ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ। ਇੱਕ ਖਬਰ ਜਿਹੜੀ ਲਗਾਤਾਰ ਸੁਰਖੀਆਂ ਦੇ ਵਿੱਚ ਆ ਰਹੀ ਸੀ ਕਿ ਭਾਈ ਅੰਮ੍ਰਿਤਪਾਲ ਨੂੰ ਕਦੋਂ ਸਹੁੰ ਚੁਕਾਈ ਜਾਏਗੀ, ਤੇ ਉਸ ਖਬਰ ਤੇ ਹੁਣ ਮੋਹਰ ਲੱਗ ਚੁੱਕੀ ਹੈ। ਜੀ ਹਾਂ, ਭਾਈ ਅੰਮ੍ਰਿਤਪਾਲ ਵਾਪਸ ਆ ਰਹੇ ਨੇ, ਯਾਨੀ ਕਿ ਸਹੁੰ ਚੁੱਕਣ ਦੇ ਲਈ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਆਣਗੇ। ਇਸ ਗੱਲ ਤੇ ਮੋਹਰ ਲੱਗ ਚੁੱਕੀ ਹੈ ਕਿਉਂਕਿ ਹਾਲ ਹੀ ਦੇ ਵਿੱਚ ਹੋਈਆਂ lok sabha ਚੋਣਾਂ ਦੇ ਵਿੱਚ ਸ਼ਾਨਦਾਰ ਜਿੱਤ ਹਾਸਲ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਸਹੁੰ ਨਹੀਂ ਚੁਕਾਈ ਗਈ ਸੀ, ਕਿਉਂਕਿ ਉਹਨਾਂ ਤੇ ਐਨਐਸਏ ਲੱਗਿਆ ਔਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆਪਣੇ ਸਾਥੀਆਂ ਨਾਲ ਭਾਈ ਅੰਮ੍ਰਿਤਪਾਲ ਬੰਦ ਰਹੇ। ਸੋ ਹੁਣ ਚਾਰਾਜੋਈ ਕਰਦਿਆਂ ਹੋਇਆਂ, ਕੇਂਦਰ ਸਰਕਾਰ ਤੱਕ ਇਹ ਗੱਲ ਪਹੁੰਚਾਉਂਦਿਆਂ, ਸਪੀਕਰ ਸਾਹਿਬ ਤੱਕ ਗੱਲ ਪਹੁੰਚਾਉਂਦਿਆਂ ਹੋਇਆਂ ਇਹ ਦਾਅਵਾ ਕੀਤਾ ਗਿਆ ਕਿ ਇਹਨਾਂ ਦਾ ਲੋਕਤੰਤਰਿਕ ਹੱਕ ਹੈ, ਜਿਨ੍ਹਾਂ ਨੂੰ ਲੋਕਾਂ ਨੇ ਚੁਣਿਆ, ਸੋ ਇਸ ਕਰਕੇ ਉਹਨਾਂ ਨੂੰ ਸਹੁੰ ਚੁਕਾਈ ਜਾਵੇ। ਸੋ ਇਸ ਗੱਲ ਤੇ ਹੁਣ ਸਪੀਕਰ ਸਾਹਿਬ ਨੇ ਵੀ ਮੋਹਰ ਲਗਾ ਦਿੱਤੀ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਸਹੁੰ ਚੁਕਾਈ ਜਾਏਗੀ। ਗ੍ਰਾਫਿਕ ਦੇ ਜ਼ਰੀਏ ਫਟਾਫਟ ਤੁਹਾਨੂੰ ਸਾਰੀ ਜਾਣਕਾਰੀ ਦੇਣੇ, ਫਿਰ ਆਪਾਂ ਚਰਚਾ ਨੂੰ ਅੱਗੇ ਵਧਾਉਂਦੇ ਹਾਂ। 4 ਦਿਨ ਦੀ ਇਹਨਾਂ ਨੂੰ ਪੈਰੋਲ ਮਿਲੀ ਹੈ ਅੰਮ੍ਰਿਤਪਾਲ ਨੂੰ ਔਰ 4 ਦਿਨਾਂ ਦੇ ਵਿੱਚ ਹੀ ਸਹੁੰ ਚੁੱਕਣ ਦੀ ਸਾਰੀ ਪ੍ਰਕਿਰਿਆ ਪੂਰੀ ਕਰਨੀ ਹੋਏਗੀ। ਅੰਮ੍ਰਿਤਪਾਲ 5 ਜੁਲਾਈ ਨੂੰ ਸਹੁੰ ਚੁੱਕਣਗੇ। ਪੰਜਾਬ ਪੁਲਿਸ ਦੀ ਟੀਮ ਡਿਬਰੂਗੜ੍ਹ ਲਈ ਰਵਾਨਾ ਹੋ ਚੁੱਕੀ ਹੈ। ਸ਼ਰਤਾਂ ਸਣੇ ਅੰਮ੍ਰਿਤਪਾਲ ਨੂੰ ਪੈਰੋਲ ਮਿਲੀ ਹੈ। ਪਰਿਵਾਰ ਨੂੰ ਨਹੀਂ ਮਿਲ ਸਕੇਗਾ ਭਾਈ ਅੰਮ੍ਰਿਤਪਾਲ। ਪੈਰੋਲ ਦੀ ਖਬਰ ਤੋਂ ਬਾਅਦ ਪਰਿਵਾਰ 'ਚ ਫਿਲਹਾਲ ਖੁਸ਼ੀ ਪਾਈ ਜਾ ਰਹੀ ਹੈ। ਇੰਨੀ ਦੇਰੀ ਨਾਲ ਸਹੁੰ ਚੁਕਵਾ ਕੇ ਸਰਕਾਰ ਨੇ ਵੋਟਰਾਂ ਦੀਆਂ ਭਾਵਨਾਵਾਂ ਦਾ ਨਿਰਾਦਰ ਕੀਤਾ ਹੈ, ਇਹ ਪਰਿਵਾਰ ਦਾ ਦਾਅਵਾ ਹੈ। ਪਰਿਵਾਰ ਨੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੀ ਮੰਗ ਕੀਤੀ ਹੈ। ਹਾਲਾਂਕਿ ਸਪੀਕਰ ਸਾਹਿਬ ਦੇ ਕਮਰੇ ਦੇ ਵਿੱਚ ਹੀ ਸਹੁੰ ਚੁਕਾਈ ਜਾਏਗੀ ਭਾਈ ਅੰਮ੍ਰਿਤਪਾਲ ਨੂੰ। ਛੋਟਾ ਜਿਹਾ ਇੱਕ ਸਮਾਗਮ ਹੋਏਗਾ ਜਿਸ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਾਈ ਜਾਏਗੀ। ਸ਼ਰਤਾਂ ਸਹਿਤ ਉਹਨਾਂ ਨੂੰ ਪੈਰੋਲ ਦਿੱਤੀ ਗਈ ਹੈ। ਸ਼ਰਤਾਂ ਦੇ ਵਿੱਚ ਇਹ ਵੀ ਹੋਏਗਾ ਕਿ ਉਹ ਮੀਡੀਆ ਨਾਲ ਗੱਲਬਾਤ ਨਹੀਂ ਕਰ ਸਕਦੇ। ਇਹ ਪੈਰੋਲ ਦੇ ਵਿੱਚ ਹੋਏਗਾ, ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ ਨੇ ਕਿ ਉਹ ਜਿਹੜਾ ਆਪਣੇ ਪਰਿਵਾਰ ਨੂੰ ਨਹੀਂ ਮਿਲ ਸਕਦੇ ਨੇ। ਉਸ ਦੇ ਵਿੱਚ ਇਹ ਵੀ ਸ਼ਰਤ ਹੈ ਕਿ ਪੈਰੋਲ ਜਿਹੜੀ ਹੈ ਸਿਰਫ ਸਹੁੰ ਚੁੱਕਣ ਤੋਂ ਬਾਅਦ ਖਤਮ ਹੋ ਜਾਏਗੀ ਔਰ ਤੁਰੰਤ ਹੀ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਦੁਬਾਰਾ ਬੰਦ ਕਰ ਦਿੱਤਾ ਜਾਏਗਾ। ਤੁਹਾਨੂੰ ਯਾਦ ਕਰਾ ਦਈਏ ਕਿ ਪੰਜਾਬ ਦੀ ਸਰਕਾਰ ਨੇ 1 ਸਾਲ ਦੇ ਲਈ ਮੁੜ ਤੋਂ ਐਨਐਸਏ ਦੇ ਵਿੱਚੋਂ ਵਾਧਾ ਕਰ ਦਿੱਤਾ, ਕਿਉਂਕਿ ਜਿਹੜਾ ਮਾਰਚ ਅਪ੍ਰੈਲ ਦੇ ਵਿੱਚ ਐਨਐਸਏ ਖਤਮ ਹੋ ਰਿਹਾ ਸੀ, ਉਸ ਦੇ ਵਿੱਚ 1 ਸਾਲ ਦਾ ਹੋਰ ਇਹਨਾਂ ਦਾ ਵਾਧਾ ਕਰ ਦਿੱਤਾ ਗਿਆ। Lok sabha ਦੇ ਵਿੱਚ ਇਸ ਮੁੱਦੇ ਦੀ ਆਵਾਜ਼ ਵੀ ਸੁਣਾਈ ਦਿੱਤੀ ਕਿ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਜਿਨ੍ਹਾਂ ਨੇ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਆਪਣਾ ਨੁਮਾਇੰਦਾ ਚੁਣਿਆ, ਤਾਂ ਉਹਨੂੰ ਸਹੁੰ ਕਿਉਂ ਨਹੀਂ ਚੁਕਾਈ ਜਾ ਰਹੀ? ਸ਼੍ਰੋਮਣੀ ਅਕਾਲੀ ਦਲ ਦੇ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਵੀ ਇਸ ਦੀ ਆਵਾਜ਼ ਹੈ ਜਿਹੜੀ lok sabha ਦੇ ਵਿੱਚ ਕੱਲ੍ਹ ਚੁੱਕੀ ਸੀ।
ਸਾਡਾ ਤਾਂ ਜੀ ਇੱਕ ਪੰਜਾਬ ਦਾ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ, ਜਿਹਨੂੰ ਲੋਕਾਂ ਨੇ ਜਿਤਾਤਾ, ਤੁਸੀਂ ਤਾਂ ਉਹਨੂੰ ਵੀ ਸ਼ਪਥ ਲੈਣ ਨਹੀਂ ਦੇ ਰਹੇ ਤੇ ਸਿੱਖਾਂ ਦੇ ਨਾਲ ਧੱਕਾ ਨਹੀਂ ਹੈ ਤੇ ਕਿਹਾ ਹੈ? ਮੈਂ ਬੇਨਤੀ ਕਰਦੀ ਹਾਂ, ਲੋਕਾਂ ਦੇ ਮੈਂਡੇਟ ਨੂੰ ਸਤਿਕਾਰਨਾ ਹਰ ਸਰਕਾਰ ਦਾ ਫਰਜ਼ ਹੁੰਦਾ ਹੈ।
ਇਸ ਤੋਂ ਇਲਾਵਾ ਪਰਿਵਾਰ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਉਸਦੇ ਪਾਪਾ ਸੁਖਚੈਨ ਸਿੰਘ, ਉਹਦੇ ਚਾਚਾ ਜੀ, ਮਾਫ ਕਰਨਾ, ਭਾਈ ਅੰਮ੍ਰਿਤਪਾਲ ਦੇ ਚਾਚਾ ਨੇ ਕਿਹਾ ਕਿ ਬਹੁਤ ਖੁਸ਼ੀ ਵਾਲੀ ਗੱਲ ਹੈ, ਪਰ ਜਿਸ ਤਰੀਕੇ ਨਾਲ ਸਹੁੰ ਚੁਕਾਈ ਜਾ ਰਹੀ ਹੈ ਔਰ ਇੰਨੀ ਲੇਟ ਚੁਕਾਈ ਜਾ ਰਹੀ ਹੈ, ਉਹ ਵੋਟਰਾਂ ਦਾ ਨਿਰਾਦਰ ਜ਼ਰੂਰ ਹੈ।
ਦੇਖੋ, ਸਾਨੂੰ ਸੋਸ਼ਲ ਮੀਡੀਆ ਤੋਂ ਅੱਜ 11-12 ਵਜੇ ਤੋਂ ਬਾਅਦ 'ਚ ਪਤਾ ਲੱਗਾ ਕਿ ਉਹਨਾਂ ਨੂੰ ਜਿਹੜੀ ਆਗਿਆ ਮਿਲ ਗਈ ਆ ਸਹੁੰ ਚੁੱਕਣ ਦੀ, ਅਤੇ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਇਹ ਯਤਨ ਕੀਤਾ। ਅਸੀਂ ਤਾਂ ਚਾਹੁੰਦੇ ਸੀਗੇ ਕਿ ਇਹ ਜਿਹੜਾ ਇਹ ਜਿਵੇਂ 24 ਤੋਂ 26 ਤੱਕ ਦਾ ਸਹੁੰ ਚੁੱਕ ਸਮਾਗਮ ਵੀ ਬਾਕੀ ਮੈਂਬਰਾਂ ਦੇ ਨਾਲ ਹੀ ਸਹੁੰ ਚੁੱਕੀ ਜਾਂਦੀ, ਪਰ ਚਲੋ ਦੇਰ ਆਏ ਦਰੁਸਤ ਆਏ, ਅਤੇ ਬਹੁਤ ਵਧੀਆ ਲੱਗਾ ਕਿਉਂਕਿ ਬਹੁਤ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਸਾਨੂੰ।
ਸੋ ਪੋਲੀਟੀਕਲ ਪ੍ਰਤੀਕਿਰਿਆਵਾਂ ਵੀ ਇਸ ਮੁੱਦੇ ਤੇ ਆ ਰਹੀਆਂ ਨੇ। ਸੁਨੀਲ ਜਾਖੜ ਹੋਰਾਂ ਨੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਗੱਲ ਤੇ ਕਿਹਾ ਕਿ ਠੀਕ ਹੈ, ਸਹੁੰ ਚੁੱਕਣੀ ਹੈ ਤਾਂ ਉਹਨਾਂ ਨੂੰ ਪੈਰੋਲ ਦੇ ਦਿੱਤੀ ਜਾਵੇ, ਪਰ ਜੇ ਕਿਸੇ ਹੋਰ ਤਰ੍ਹਾਂ ਦੀ ਕਿਸੇ ਗਤੀਵਿਧੀ ਦੇ ਵਿੱਚ ਸ਼ਾਮਲ ਹੋਣਾ ਤਾਂ ਇਹ ਪੈਰੋਲ ਨਹੀਂ ਦਿੱਤੀ ਜਾਣੀ ਚਾਹੀਦੀ।
ਸਹੁੰ ਚੁੱਕਣ ਵਾਲਾ ਤਾਂ ਜੋ ਪ੍ਰੋਸੀਜਰ ਹੈ, ਸਭ ਪਰਮਿਸ਼ਨ ਮਿਲ ਜੂਗੀ ਸਹੁੰ ਚੁੱਕਣ ਵਾਲੇ। ਮੇਰੇ ਖਿਆਲ 'ਚ ਜੇ ਇਕੱਲੇ ਅੰਮ੍ਰਿਤਪਾਲ ਹੀ ਨਹੀਂ, ਹੋਰ ਵੀ 6-7 ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ, ਮੈਂ ਆਮ ਟੋਟਲੀ ਅਗੇਂਸਟ it ਸਾਹਿਬ।
ਸੋ ਆਖਰਕਾਰ ਹੁਣ ਘੱਟੋ ਘੱਟ ਇਹ ਗੱਲ ਬਿਲਕੁਲ ਸਾਫ਼ ਹੋ ਗਈ ਹੈ ਕਿ ਅੰਮ੍ਰਿਤਪਾਲ ਨੇ ਜਿਹੜੇ ਉਹਨਾਂ ਨੂੰ ਪੈਰੋਲ ਦਿੱਤੀ ਜਾ ਰਹੀ ਹੈ ਔਰ 4 ਦਿਨ ਦੀ ਉਹਨਾਂ ਨੂੰ ਪੈਰੋਲ ਮਿਲੀ ਹੈ, 5 ਜੁਲਾਈ ਨੂੰ ਉਹ ਸਹੁੰ ਚੁੱਕਣਗੇ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਰਵਿੰਦਰ ਬੱਸੀ ਜੀ ਸਾਡੇ ਨਾਲ ਮੌਜੂਦ ਨੇ, ਐਡਵੋਕੇਟ ਸਾਹਿਬ ਨੇ, ਔਰ ਇਸ ਦੇ ਨਾਲ ਹੀ ਮਨਿੰਦਰ ਮੋਂਗਾ ਵੀ ਮੇਰੇ ਨਾਲ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਜੁੜੇ ਹੋਏ ਨੇ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ PTC news ਨੇ ਕੀਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਹ ਤਸੱਲੀ ਤਾਂ ਪ੍ਰਗਟਾਈ ਕਿ ਭਾਈ ਅੰਮ੍ਰਿਤਪਾਲ ਆਰ ਨੇ ਸਹੁੰ ਚੁੱਕੀ ਜਾ ਰਹੀ ਹੈ, ਪਰ ਜਿਸ ਤਰੀਕੇ ਨਾਲ ਸਹੁੰ ਚੁਕਾਈ ਜਾ ਰਹੀ ਹੈ ਔਰ ਇੰਨੀ ਲੇਟ ਚੁਕਾਈ ਜਾ ਰਹੀ ਹੈ, ਇਸ ਗੱਲ ਦਾ ਥੋੜ੍ਹਾ ਜਿਹਾ ਦੁੱਖ ਉਹਨਾਂ ਨੂੰ ਜ਼ਰੂਰ ਹੈ। ਮਨਿੰਦਰ ਮੋਂਗਾ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਮਨਿੰਦਰ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਕਹਿ ਤਾਂ ਰਹੇ ਸੀਗੇ, ਉਹਨਾਂ ਦੀ ਬੜੀ ਦਿਲੀ ਇੱਛਾ ਵੀ ਹੈ ਕਿ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਉਹਨਾਂ ਨੂੰ ਕੀਤਾ ਜਾਵੇ, ਪਰ ਜੋ ਸਾਡੀ ਜਾਣਕਾਰੀ ਹੈ, ਬੜਾ ਸੰਖੇਪ ਜਿਹਾ ਪ੍ਰੋਗਰਾਮ ਹੈ, ਸਪੀਕਰ ਸਾਹਿਬ ਦੇ ਕਮਰੇ ਦੇ ਵਿੱਚ ਸਹੁੰ ਚੁਕਾਈ ਜਾਏਗੀ, ਕਿਉਂਕਿ lok sabha ਦਾ ਸੈਸ਼ਨ ਉੱਠ ਚੁੱਕਾ ਹੈ। ਸਪੀਕਰ ਸਾਹਿਬ ਦੇ ਕਮਰੇ ਦੇ ਵਿੱਚ ਸਹੁੰ ਚੁਕਾਈ ਜਾਏਗੀ ਔਰ ਸਹੁੰ ਚੁੱਕਦੇ ਸਾਰ ਉਹਨਾਂ ਨੂੰ ਵਾਪਸ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਏਗਾ। ਕੋਈ ਜਾਣਕਾਰੀ ਪਰਿਵਾਰ ਨੂੰ ਮਿਲੀ ਹੈ ਕਿ ਮਿਲ ਸਕਦੇ ਨੇ, ਨਹੀਂ ਮਿਲ ਸਕਦੇ, ਕਦੋਂ ਆਣਗੇ, ਕਿੱਥੇ ਆਣਗੇ, ਕਿਵੇਂ ਆਣਗੇ?
ਦੇਖੋ ਅਰਪਿਤ, ਪਰਿਵਾਰ ਨੂੰ ਹਲੇ ਤੱਕ ਇਸ ਗੱਲ ਦੀ ਵੀ ਜਿਹੜੀ ਜਾਣਕਾਰੀ ਇਹ ਨਹੀਂ ਦਿੱਤੀ ਗਈ ਕਿ ਅੰਮ੍ਰਿਤਪਾਲ ਸਿੰਘ ਹਰਾ ਨੂੰ 5 ਜੁਲਾਈ ਨੂੰ ਸਹੁੰ ਚੁਕਾਈ ਜਾ ਰਹੀ ਹੈ, ਜਿਹੜਾ ਬਤੌਰ ਐਮਪੀ ਹੈ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਲਿਜਾ ਕੇ ਸਹੁੰ ਚੁਕਾਈ ਜਾ ਰਹੀ ਹੈ।
ਹੂੰ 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 ਜੀ
ਇਸ ਗੱਲ ਦੀ ਪਰਿਵਾਰ ਨੂੰ ਹਲੇ ਤੱਕ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੋਈ ਹੈ।
ਹੂੰ
ਹਾਲਾਂਕਿ ਸਭ ਤੋਂ ਪਹਿਲਾਂ PTC news ਨੇ ਆਪਣੇ ਦਰਸ਼ਕਾਂ ਦੇ ਨਾਲ ਇਹ ਖਬਰ ਸਾਂਝੀ ਕੀਤੀ ਸੀ ਕਿ ਪੰਜਾਬ ਪੁਲਿਸ ਦੀ ਇੱਕ ਉੱਚ ਅਧਿਕਾਰੀ ਦੀ ਅਗਵਾਈ ਦੀ ਹੇਠ ਇੱਕ ਟੀਮ ਤਿਆਰ ਕੀਤੀ ਗਈ ਹੈ ਜਿਹੜੀ ਡਿਬਰੂਗੜ੍ਹ ਜਾ ਰਹੀ ਹੈ, ਔਰ ਉਹ ਟੀਮ ਜਿਹੜੀ ਹੈ ਕੱਲ ਕਾਗਜ਼ੀ ਕਾਰਵਾਈ ਪੂਰੀ ਕਰਨ ਤੋਂ ਬਾਅਦ 5 ਤਰੀਕ ਨੂੰ ਸਵੇਰੇ ਦਿੱਲੀ ਦੇ ਲਈ ਰਵਾਨਾ ਹੋਏਗੀ ਔਰ ਉਸ ਤੋਂ ਬਾਅਦ ਸਹੁੰ ਚੁਕਾਉਣ ਤੋਂ ਬਾਅਦ ਤੁਰੰਤ ਵਾਪਸ ਭਾਈ ਅੰਮ੍ਰਿਤਪਾਲ ਸਿੰਘ ਹਰਾ ਨੂੰ ਡਿਬਰੂਗੜ੍ਹ ਲਿਜਾ ਕੇ ਜੇਲ੍ਹ ਦੇ ਵਿੱਚ ਮੁੜ ਤੋਂ ਬੰਦ ਕਰ ਦਿੱਤਾ ਜਾਊ।
ਹੂੰ ਹੂੰ ਜੀ ਹੂੰ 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 ਹਾਂ
ਤੋਂ ਇਹ ਜਾਣਕਾਰੀ ਜਿਹੜੀ ਹੈ ਪਰਿਵਾਰ ਨੂੰ ਵੀ ਮੀਡੀਆ ਤੋਂ ਹੀ ਮਿਲੀ ਹੈ।
ਹੂੰ ਜੀ
ਹਾਲਾਂਕਿ ਪਰਿਵਾਰ ਹੀ ਨਹੀਂ ਬਲਕਿ ਅਨੇਕਾਂ ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ, ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਵੀ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਕਿ ਸੰਵਿਧਾਨਕ ਹੱਕ ਹੈ ਜੋ ਮੈਂਡੇਟ, ਜੋ ਫਤਵਾ ਹਲਕਾ ਖਡੂਰ ਸਾਹਿਬ ਦੇ ਲੱਖਾਂ ਵੋਟਰਾਂ ਵੱਲੋਂ ਦਿੱਤਾ ਗਿਆ, ਉਸ ਦਾ ਸਤਿਕਾਰ ਕਰਨਾ ਚਾਹੀਦਾ ਹੈ।
ਹੂੰ ਜੀ ਹਾਂ ਹੂੰ ਹੂੰ ਹੂੰ
ਲੋਕਤੰਤਰ ਹੈ, ਉਹਨਾਂ ਦਾ ਸਨਮਾਨ ਜਿਹੜਾ ਉਹਨਾਂ ਦੀ ਭਾਵਨਾਵਾਂ ਦਾ ਕਰਨਾ ਬਣਦਾ ਹੈ ਔਰ ਬਾਕੀ ਐਮਪੀਜ਼ ਦੇ ਨਾਲ ਹੀ ਜਿਹੜਾ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਸਹੁੰ ਚੁਕਾਣੀ ਜਾਣੀ ਚਾਹੀਦੀ ਹੈ।
ਹੂੰ ਜੀ। ਹੂੰ
ਪਰ ਇਸ ਦੌਰਾਨ ਪਰਿਵਾਰ ਨੇ ਇਹ ਵੀ ਕਿਹਾ ਸੀ, ਉਸਦੇ ਪਿਤਾ ਤਰਸੇਮ ਸਿੰਘ ਹਰਾਂ ਨੇ, ਕਿ ਉਹ 4 ਤਰੀਕ ਨੂੰ ਦੇਸ਼ ਦੇ lok sabha ਦੇ ਸਪੀਕਰ ਓਮ ਬਿਰਲਾ ਹਰਾਂ ਨੂੰ ਮਿਲਣ ਜਾ ਰਹੇ ਨੇ, ਤਾਂ ਜੋ ਉਹਨਾਂ ਤੋਂ ਮੰਗ ਕਰ ਸਕਣ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੱਕਣ ਦੀ ਇਜਾਜ਼ਤ ਦਿੱਤੀ ਜਾਵੇ, ਉਹਨਾਂ ਦਾ ਸੰਵਿਧਾਨਕ ਹੱਕ ਹੈ।
ਹੂੰ ਹਾਂ ਹੂੰ ਹਾਂ ਹੂੰ ਹੂੰ ਹੂੰ
ਪਰ ਅੱਜ ਇਹ ਖਬਰ ਆਂਦੀ ਹੈ ਕਿ 4 ਦਿਨਾਂ ਦੇ ਵਿੱਚ, 5 ਜੁਲਾਈ ਤੋਂ ਲੈ ਕੇ 4 ਦਿਨਾਂ ਦੇ ਵਿੱਚ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਦੇ ਲਈ ਪੈਰੋਲ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ।
ਹੂੰ ਹੂੰ
ਤੋਂ ਇਸ ਸੰਬੰਧ ਵਿੱਚ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਇੱਕ ਐਸਪੀ ਪੱਧਰ ਦੇ ਅਧਿਕਾਰੀ ਦੀ ਤੈਨਾਤੀ ਕੀਤੀ ਗਈ ਹੈ। ਉਹਨਾਂ ਦੀ ਅਗਵਾਈ ਦੇ ਹੇਠ ਟੀਮ ਜਿਹੜੀ ਹੈ ਉਹ ਡਿਬਰੂਗੜ੍ਹ ਜਾ ਰਹੀ ਹੈ, ਜਿੱਥੋਂ ਉਹ ਡਿਬਰੂਗੜ੍ਹ ਜੇਲ੍ਹ ਤੋਂ ਲਿਜਾ ਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣਗੇ।
ਜੀ। ਹੂੰ ਹੂੰ
ਪਰ ਇੱਥੇ ਇੱਕ ਸਵਾਲ ਹੋਰ ਵੀ ਇਸ ਗੱਲ ਦੇ ਨਾਲ ਜੁੜਿਆ ਹੈ ਕਿ ਕੀ ਇੱਕ ਦਿਨ ਦੇ ਵਿੱਚ ਆਉਣ ਜਾਣ ਜਿਹੜਾ ਨਾਰਮਲ ਫਲਾਈਟਸ ਦੇ ਵਿੱਚ ਮੁਮਕਿਨ ਨਹੀਂ ਹੈ, ਤੇ ਸੰਭਾਵਨਾ ਇਹ ਵੀ ਜਤਾਈ ਜਾ ਰਹੀ ਹੈ ਕਿ ਜਿਸ ਤਰ੍ਹਾਂ ਦੇ ਨਾਲ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਬਠਿੰਡੇ ਤੋਂ ਇੱਕ ਵਿਸ਼ੇਸ਼ ਉਡਾਨ ਦੇ ਰਾਹੀਂ ਉਹਨਾਂ ਨੂੰ ਡਿਬਰੂਗੜ੍ਹ ਲਿਜਾਇਆ ਗਿਆ ਸੀ, ਤਾਂ ਮੁਮਕਿਨ ਇਹੀ ਹੈ, ਸੰਭਾਵਨਾ ਇਹੀ ਜਤਾਈ ਜਾ ਰਹੀ ਹੈ ਕਿ ਡਿਬਰੂਗੜ੍ਹ ਤੋਂ ਦਿੱਲੀ ਆਉਣ ਜਾਣ ਵੀ ਜਿਹੜਾ ਇੱਕ ਵਿਸ਼ੇਸ਼ ਉਡਾਨ ਦੇ ਰਾਹੀਂ ਕੀਤਾ ਜਾਵੇ, ਕਿਉਂਕਿ ਨਾਰਮਲ ਫਲਾਈਟਸ ਦੇ ਵਿੱਚ ਇੱਕੋ ਦਿਨ 'ਚ ਆਉਣ ਜਾਣ ਕਰਨਾ ਮੁਮਕਿਨ ਨਹੀਂ ਹੈ, ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਗੁਪਤ ਰੱਖੀ ਜਾ ਰਹੀ ਹੈ ਸਾਰੀ ਪ੍ਰਕਿਰਿਆ।
ਜੀ। ਹੂੰ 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 ਮੁਸ਼ਕਲ ਹੈ। ਹਾਂ ਮਨਿੰਦਰ, ਇਸੇ ਲਈ ਹੋ ਸਕਦਾ ਕਿ 4 ਦਿਨ ਦੀ ਪੈਰੋਲ ਇਸ ਲਈ ਦਿੱਤੀ ਗਈ ਹੋਵੇ, 4 ਦਿਨ ਦੀ ਪੈਰੋਲ ਇਸ ਲਈ ਦਿੱਤੀ ਗਈ ਹੋਵੇ ਨਾ, ਕਿਉਂਕਿ ਜੇ 5 ਜੁਲਾਈ ਨੂੰ ਉਹਨਾਂ ਸਹੁੰ ਚੁੱਕਣੀ ਹੈ ਤਾਂ 5 ਨੂੰ ਨਹੀਂ ਤਾਂ 6 ਨੂੰ ਜਾਂ 6 ਜਾਂ 7 ਨੂੰ ਹੈ ਜਿਹੜਾ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਾਪਸ ਜਾਣ, ਕਿਉਂਕਿ ਇਹ ਗੁੰਜਾਇਸ਼ ਰੱਖੀ ਗਈ ਹੋਏਗੀ ਕਿ ਇਹ 1-2 ਦਿਨ ਦੇ ਵਿੱਚ ਨਿਪਟਾਰਾ ਨਹੀਂ ਹੁੰਦਾ ਤਾਂ 4 ਦਿਨ ਦੇ ਵਿੱਚ ਵਿੱਚ ਜਿਹੜਾ ਇਹ ਸਹੁੰ ਚੁੱਕ ਵਾਲਾ ਪ੍ਰਕਿਰਿਆ ਜਿਹੜੀ ਹੈਗੀ ਉਹ ਮੁਕੰਮਲ ਕੀਤੀ ਜਾਵੇ।
ਪੁਲਿਸ ਜਾਂ ਸਰਕਾਰ ਨਹੀਂ ਚਾਹੁੰਦੀ ਕਿ ਅੰਮ੍ਰਿਤਪਾਲ ਸਿੰਘ, ਦੇਖੋ ਹਰਪ੍ਰੀਤ, ਇਸ ਦੀ ਸੰਭਾਵਨਾ ਘੱਟ ਨਜ਼ਰ ਆ ਰਹੀ, ਕਿਉਂਕਿ ਫਰੀਦਕੋਟ ਤੋਂ ਨਵੇਂ ਚੁਣੇ ਗਏ lok sabha ਮੈਂਬਰ ਸਰਬਜੀਤ ਸਿੰਘ ਖਾਲਸਾ ਹਰੀ ਟਵੀਟ ਕਰ ਚੁੱਕੇ ਨੇ ਕਿ ਉਹਨਾਂ ਦੀ ਮੁਲਾਕਾਤ ਸਪੀਕਰ ਓਮ ਬਿਰਲਾ ਦੇ ਨਾਲ ਹੋਈ ਹੈ ਔਰ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ 5 ਜੁਲਾਈ ਨੂੰ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਉਹ ਸਹੁੰ ਚੁੱਕਣ ਜਾ ਰਹੇ ਨੇ।
ਹਾਂ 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 ਹੂੰ ਹੂੰ ਹੂੰ
ਉਸ ਦੇ ਲਈ ਇੱਕ ਸੰਖੇਪ ਸਮਾਗਮ ਜਿਹੜਾ ਉਹ ਸਪੀਕਰ ਦੇ ਕਮਰੇ ਦੇ ਵਿੱਚ ਕੀਤਾ ਜਾ ਰਿਹਾ ਹੈ।
ਹੂੰ ਹੂੰ
ਤੋਂ ਇੱਕ ਦਿਨ ਦੇ ਵਿੱਚ ਆਉਣ ਜਾਣ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਕਿ ਦਿੱਲੀ ਤੋਂ ਜੇ ਗੱਲ ਕਰੀਏ ਤਾਂ ਡਿਬਰੂਗੜ੍ਹ ਦੇ ਲਈ ਇੱਕ ਫਲਾਈਟ ਸਵੇਰੇ 6:30 ਹੈ, ਦੂਸਰੀ ਦੁਪਹਿਰੇ 12 ਵਜੇ, ਉਸ ਤੋਂ ਬਾਅਦ ਡਿਬਰੂਗੜ੍ਹ ਦੇ ਲਈ ਕੋਈ ਜਿਹੜੀ ਸ਼ਡਿਊਲਡ ਫਲਾਈਟ ਨਹੀਂ ਹੈ।
ਹੂੰ ਫਲਾਈਟ ਨਹੀਂ ਹੈ।
ਤਾਂ ਇਹੀ ਸੰਭਾਵਨਾ ਹੈ ਕਿ ਡਿਬਰੂਗੜ੍ਹ ਤੋਂ ਆਉਣ ਜਾਣ ਜਿਹੜਾ ਇੱਕ ਵਿਸ਼ੇਸ਼ ਉਡਾਨ ਦੇ ਰਾਹੀਂ ਕੀਤਾ ਜਾਊਗਾ, ਤਾਂ ਜੋ ਲੋਕਾਂ ਨਾਲ ਸੰਪਰਕ ਨਾ ਹੋ ਸਕੇ।
ਹੂੰ ਹੂੰ
ਜੇਕਰ ਨੋਰਮਲ ਫਲਾਈਟ ਦੇ ਵਿੱਚ ਲਿਆਇਆ ਜਾਂਦਾ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਹੋਰ ਵੀ ਯਾਤਰੀ ਹੋਣਗੇ, ਉਸਦੇ ਜਾਂ ਉਹਨਾਂ ਯਾਤਰੀਆਂ ਵਿੱਚ ਮੀਡੀਆ ਵੀ ਸ਼ਾਮਲ ਹੋ ਸਕਦਾ ਹੈ, ਭਾਈ ਅੰਮ੍ਰਿਤਪਾਲ ਨਾਲ ਗੱਲਬਾਤ ਵੀ ਕਰ ਸਕਦੇ ਆ, ਉਹਨਾਂ ਦੀ ਤਸਵੀਰਾਂ ਵੀ ਲੈ ਸਕਦੇ ਆ।
ਹੂੰ ਹੂੰ
ਪਰ ਇਸ ਗੱਲ ਨੂੰ ਯਕੀਨੀ ਬਣਾਉਣ ਦੇ ਲਈ ਕਿ ਨਾ ਹੀ ਪਰਿਵਾਰ ਨਾਲ, ਨਾ ਹੀ ਸਮਰਥਕਾਂ ਨਾਲ ਮੁਲਾਕਾਤ ਹੋਵੇ, ਨਾ ਹੀ ਕਿਸੇ ਨੂੰ ਪਤਾ ਲੱਗੇ, ਤੇ ਇਹੀ ਇੱਕੋ ਇੱਕ ਤਰੀਕਾ ਜਿਹੜਾ ਨਜ਼ਰ ਆ ਰਿਹਾ ਕਿ ਉਹਨਾਂ ਨੂੰ ਇੱਕ ਸਪੈਸ਼ਲ ਫਲਾਈਟ, ਇੱਕ ਵਿਸ਼ੇਸ਼ ਉਡਾਨ ਦੇ ਰਾਹੀਂ ਜਿਹੜਾ ਉਹ ਦਿੱਲੀ ਆਉਣ ਜਾਣ ਕੀਤਾ ਜਾਵੇ, ਤਾਂ ਜੋ ਲੋਕਾਂ ਤੋਂ ਉਹਨਾਂ ਦੀ ਦੂਰੀ ਬਣੀ ਰਹੇ ਔਰ ਇਸ ਪੂਰੀ ਪ੍ਰਕਿਰਿਆ ਨੂੰ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਗੁਪਤ ਰੱਖਿਆ ਜਾ ਸਕੇ।
ਹੂੰ ਹੂੰ ਠੀਕ ਹੈ। ਹੂੰ ਹੂੰ ਗੁਪਤ ਰੱਖਿਆ ਜਾਵੇ, ਕਿਉਂਕਿ ਕੁਝ ਸ਼ਰਤਾਂ ਜਿਹੜੀਆਂ ਨੇ ਉਹ ਸ਼ਰਤਾਂ ਵੀ ਨੇ, ਉਹਨਾਂ ਸ਼ਰਤਾਂ ਬਾਰੇ ਸਾਨੂੰ ਜਾਣਕਾਰੀ ਮਿਲੀ ਹੈ।
ਬਿਨਾਂ ਸ਼ੱਕ ਇਸ ਖਬਰ ਦੇ ਨਾਲ ਪਰਿਵਾਰ ਦੇ ਵਿੱਚ ਬੇਹੱਦ ਖੁਸ਼ੀ ਪਾਈ ਜਾ ਰਹੀ ਹੈ।
ਉਹਨਾਂ ਸ਼ਰਤਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਮੈਂਸ਼ਨ ਕੀਤੀਆਂ ਹੋਈਆਂ ਨੇ। ਤੁਸੀਂ ਮੀਡੀਆ ਨਾਲ ਕੋਈ ਗੱਲਬਾਤ ਨਹੀਂ ਕਰੋਗੇ, ਤੁਸੀਂ ਆਪਣੇ ਪਰਿਵਾਰ ਨਾਲ ਮਿਲ ਨਹੀਂ ਸਕਦੇ, ਸਿਰਫ ਸਹੁੰ ਚੁੱਕ ਸਮਾਗਮ ਦੇ ਲਈ ਤੁਹਾਨੂੰ ਇਜਾਜ਼ਤ ਦਿੱਤੀ ਜਾ ਰਹੀ ਹੈ, ਤਾਂ ਸਹੁੰ ਚੁੱਕ ਕੇ ਤੁਸੀਂ ਵਾਪਸ ਆਓਗੇ। ਮੇਰੇ ਨਾਲ ਰਵਿੰਦਰ ਸਿੰਘ ਬੱਸੀ ਵੀ ਜੁੜੇ ਹੋਏ ਨੇ, ਸੋਸ਼ਲ ਐਕਟਿਵਿਸਟ ਵੀ ਨੇ ਤੇ ਵਕੀਲ ਵੀ ਨੇ। ਬੱਸੀ ਸਾਹਿਬ, ਤੁਸੀਂ ਇਹ ਸਾਰੀ ਪ੍ਰਕਿਰਿਆ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇਹ ਸਹੁੰ ਚੁੱਕਣੀ ਤਾਂ ਪੈਣੀ ਹੀ ਸੀ ਔਰ ਜਿਹੜੀ ਮਰਜ਼ੀ ਸਰਕਾਰ ਹੁੰਦੀ, ਭਾਵੇਂ ਲੇਟ ਜ਼ਰੂਰ ਹੋ ਗਏ, ਇਹ ਇਜਾਜ਼ਤ ਦੇਣੀ ਬਣਦੀ ਸੀ, ਪਰ ਜੋ ਸ਼ਰਤਾਂ ਲਾਈਆਂ ਗਈਆਂ ਨੇ ਉਹ ਸ਼ਰਤਾਂ ਤੁਹਾਨੂੰ ਠੀਕ ਲੱਗ ਰਹੀਆਂ ਨੇ?
ਦੇਖੋ ਹਰਪ੍ਰੀਤ ਜੀ, ਪਹਿਲੀ ਗੱਲ ਤਾਂ ਜਦੋਂ ਵੀ ਕੋਈ ਵੀ
ਹੂੰ
ਇੱਕ ਵਾਰੀ ਪੁੱਛ ਲਿਓ ਰਾਹੁਲ।
ਮੈਂਬਰ ਪਾਰਲੀਮੈਂਟ ਇਲੈਕਟ ਹੁੰਦਾ ਹੈ, ਇਹ part and parcel of democracy ਹੈ।
ਜੀ। ਹੂੰ
ਲੇਕਿਨ ਜੋ ਕੁਝ ਸਮੇਂ ਤੋਂ ਦੇਖਣ ਚ ਆ ਰਿਹਾ ਹੈ ਵੀ ਡੈਮੋਕ੍ਰੇਸੀ ਦਾ ਤਾਂ ਕਤਲ ਹੋ ਚੁੱਕਿਆ ਹੈ।
ਜੀ। ਹੂੰ ਹੂੰ
ਇੱਥੇ ਜਿਹੜਾ ਇੱਕ ਇਲੈਕਟਿਡ ਮੈਂਬਰ ਹੈ, ਉਹਦੇ ਉੱਤੇ ਸ਼ਰਤਾਂ ਲਾਈਆਂ ਜਾ ਰਹੀਆਂ ਕਿ 4 ਦਿਨ ਦੀ ਪੈਰੋਲ ਮਿਲੇਗੀ, ਉਹ ਕਿਸੇ ਮੀਡੀਆ ਨੂੰ ਐਡਰੈਸ ਨਹੀਂ ਕਰ ਸਕਦਾ, ਉਹ ਪਰਿਵਾਰ ਨੂੰ ਨਹੀਂ ਮਿਲ ਸਕਦਾ।
ਹੂੰ ਹੂੰ ਹੂੰ
ਲੇਕਿਨ ਜਿਹੜੇ ਹਾਰੇ ਹੋਏ ਕੈਂਡੀਡੇਟ ਹੈ, ਉਹ ਪਾਰਲੀਮੈਂਟ ਦੇ ਵਿੱਚ ਬੈਠ ਸਕਦੇ ਹੈ, ਉਹ ਸਰਕਾਰਾਂ 'ਚ ਜਾ ਸਕਦੇ ਹੈ।
ਹੂੰ ਹੂੰ
ਤੇ ਸਾਡਾ ਜਿਹੜਾ ਡੈਮੋਕ੍ਰੈਟਿਕ ਇੱਕ ਸਾਡਾ ਹੱਕ ਹੈ, ਜਿਹੜਾ 4,00,440 ਵੋਟਰਸ ਨੇ ਇੱਕ ਬੰਦੇ ਨੂੰ ਇਲੈਕਟ ਕੀਤਾ,
ਹੂੰ
ਉਹ ਜਿਹੜਾ ਡੈਮੋਕ੍ਰੇਸੀ ਦਾ ਕੱਲਾ ਕਤਲ ਨਹੀਂ ਹੈ, ਉਹ 4,00,440 ਬੰਦਿਆਂ ਦੀ ਭਾਵਨਾਵਾਂ ਦਾ ਕਤਲ ਹੈ।
ਹੂੰ
ਤੇ ਖਡੂਰ ਸਾਹਿਬ ਦੀ ਕੰਸਟੀਚੁਐਂਸੀ ਦੀ ਜਿਹੜੀ ਆਵਾਜ਼ ਜਿਹੜੀ ਬਣਨੀ ਹੈ, ਜਿਹੜੀ ਪਾਰਲੀਮੈਂਟ ਦੀ ਪ੍ਰੋਸੀਡਿੰਗ ਦੇ ਵਿੱਚ ਖੜ ਕੇ ਜੋ ਉੱਥੇ ਇੱਕ ਪਾਰਲੀਮੈਂਟ ਨੇ ਆਪਣਾ ਕੰਮ ਕਰਨਾ ਹੁੰਦਾ, ਉਸ ਤੋਂ ਮੈਂਬਰ ਪਾਰਲੀਮੈਂਟ ਨੂੰ ਵੰਚਿਤ ਕਰਿਆ ਜਾ ਰਿਹਾ, ਕਿਉਂਕਿ ਪਾਰਲੀਮੈਂਟ ਉੱਠ ਚੁੱਕੀ ਹੈ।
ਜੀ। ਹਾਂ। ਹੂੰ
ਸੈਕੰਡਲੀ, ਇੱਕ ਕਮਰੇ ਦੇ ਵਿੱਚ ਸਿਰਫ ਉਹਨਾਂ ਨੂੰ ਸਹੁੰ ਚੁਕਾ ਕੇ ਇੱਕ, ਕਿਉਂਕਿ ਇਹਦੇ 'ਚ ਜੇ ਉਹ ਸਹੁੰ ਨਹੀਂ ਚੁਕਾਉਂਦੇ ਤਾਂ ਇੱਕ ਇਹਨਾਂ ਦਾ ਕਨਸਟੀਟਿਊਸ਼ਨਲ ਕ੍ਰਾਈਸਿਸ ਕ੍ਰੀਏਟ ਹੁੰਦਾ ਹੈ।
ਹੂੰ ਹੂੰ ਬਿਲਕੁਲ।
ਤੇ ਉਸ ਕ੍ਰਾਈਸਿਸ ਤੋਂ ਬਚਣ ਲਈ ਇਹਨਾਂ ਨੇ ਇੱਕ ਇਹ ਬਾਈਪਾਸ ਲੱਭਿਆ ਕਿ 4 ਦਿਨ ਦੀ ਪੈਰੋਲ ਦੋ, ਕਮਰੇ ਦੇ ਵਿੱਚ ਸਹੁੰ ਚੁਕਾਓ ਤੇ ਦੁਬਾਰਾ ਜੇਲ੍ਹ 'ਚ ਸੁੱਟ ਦਿਓ।
ਹੂੰ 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 ਹੂੰ
ਮਤਲਬ ਮੈਂ ਇਹ ਪੁੱਛਣਾ ਚਾਹੁੰਦਾ ਸਰਕਾਰ ਨੂੰ ਵੀ ਐਡਾ ਕਿਹੜਾ ਜੁਰਮ ਕਰਤਾ ਬੰਦੇ ਨੇ ਕਿ ਤੁਸੀਂ ਜਿਹੜਾ ਪਹਿਲੀ ਗੱਲ NSA ਵਧਾਤੀ,
ਹੂੰ ਹੂੰ
ਠੀਕ ਹੈ, ਬੰਦਾ ਇਲੈਕਟਿਡ ਮੈਂਬਰ ਹੈ ਉਹ, ਉਹਦੀ ਤੁਸੀਂ ਜੇ ਆਪਾਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ ਤਾਂ ਡੈਮੋਕ੍ਰੇਸੀ ਦੇ ਵਿੱਚ ਤੁਹਾਨੂੰ ਬਲੀਵ ਕਰਨਾ ਪਏਗਾ।
ਜੀ। ਹਾਂ ਜੀ। ਹੂੰ
ਹੁਣ ਜੇ ਇਹ ਇੱਕ ਤਰੀਕੇ ਨਾਲ ਇੱਕ ਮੈਂਬਰ, ਇਲੈਕਟਿਡ ਮੈਂਬਰ ਨੂੰ ਜੇ ਉਹਨੂੰ ਆਪਣਾ ਕੰਮ ਨਹੀਂ ਕਰਨ ਦਿੰਦੇ ਪਾਰਲੀਮੈਂਟ ਦੇ ਵਿੱਚ, ਤੇ ਇਹ ਵੀ ਉਹਦੇ ਜਿਹੜਾ ਡੈਮੋਕ੍ਰੇਸੀ ਦਾ, ਮੈਂ ਤਾਂ ਇਹਨੂੰ ਕਤਲ ਹੀ ਕਹਾਂ।
ਹੂੰ ਹੂੰ ਠੀਕ ਹੈ। ਇੱਕ ਗੱਲ ਹੋਰ ਬੱਸੀ ਸਾਹਿਬ, ਅੱਗੇ ਜਾ ਕੇ lok sabha ਦੇ ਸੈਸ਼ਨ ਵੀ ਆਣੇ ਨੇ, ਜਿਸ ਤੋਂ ਬਾਅਦ ਸਰਦ ਸੈਸ਼ਨ ਵੀ ਆਣਾ ਹੈ, ਮੌਨਸੂਨ ਸੈਸ਼ਨ ਵੀ ਆਣਾ ਹੈ, ਉਹਨਾਂ ਦੇ ਵਿੱਚ ਵੀ ਹਾਜ਼ਰੀ ਮੈਨੂੰ ਲੱਗਦਾ ਕਿ ਨਹੀਂ ਦਿੱਤੀ ਜਾਏਗੀ, ਪ੍ਰਵਾਨਗੀ ਨਹੀਂ ਦਿੱਤੀ ਜਾਏਗੀ। ਜੇ ਸਹੁੰ ਚੁੱਕਣ ਦੇ ਲਈ 4 ਦਿਨਾਂ ਦੀ ਪੈਰੋਲ ਦਿੱਤੀ ਜਾ ਰਹੀ ਹੈ, ਉਹਦੇ ਵਿੱਚ ਵੀ ਸਾਡੇ ਸਹਿਯੋਗੀ ਕਰਨੀ ਕਿ ਪੋਸੀਬਲ ਹੈ ਨਹੀਂ ਕਿ ਰੈਗੂਲਰ ਫਲਾਈਟ ਦੇ ਵਿੱਚ ਆ ਕੇ ਤੁਸੀਂ ਸਹੁੰ ਚੁੱਕ ਕੇ ਵਾਪਸ ਜਾਓ, ਤਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ lok sabha ਦੇ ਸੈਸ਼ਨ, ਕਿਉਂਕਿ ਪੰਜਾਬ ਦੀ ਜਨਤਾ ਨੇ, ਘੱਟੋ ਘੱਟ ਖਡੂਰ ਸਾਹਿਬ ਦੇ ਲੋਕਾਂ ਨੇ ਇਹ ਮੰਨ ਕੇ ਵੋਟ ਪਾਈ ਕਿ ਸਾਡੇ ਇਲਾਕੇ ਦੇ, ਸਾਡੇ ਪੰਜਾਬ ਦੀ ਆਵਾਜ਼ ਹੈ ਜਿਹੜੀ ਉਹ ਚੁੱਕੀ ਜਾਏਗੀ, ਪਰ ਜੇ ਉਹ ਬੰਦਾ ਉੱਥੇ ਪ੍ਰੈਜ਼ੈਂਟ ਹੀ ਨਾ ਹੋਇਆ, ਜੇ ਉਹ ਗੱਲ ਹੀ ਨਾ ਕਰ ਪਾਇਆ, ਤੇ ਫਿਰ ਇਹ ਜਿਹੜੀ ਇਲੈਕਸ਼ਨ ਹੈ ਇਹਦੇ ਕੋਈ ਮਾਇਨੇ ਰਹਿ ਜਾਂਦੇ ਨੇ?
ਮੈਂ ਤਾਂ ਉਹੀ ਕਹਿ ਰਿਹਾ ਵੀ ਇਲੈਕਸ਼ਨ ਦਾ, ਇਸ ਇਲੈਕਸ਼ਨ ਦੇ ਕੋਈ ਮਾਇਨੇ ਹੈ ਹੀ ਨਹੀਂ ਹੈ,
ਹੂੰ
ਕਿਉਂਕਿ ਜਦੋਂ ਜਿਹੜੇ ਦੇਖੋ ਬਹੁਤ ਸਾਰੇ ਐਸੇ ਤੁਸੀਂ ਚਿਹਰੇ ਦੇਖੋਗੇ ਜਿਹੜੇ ਲੋਕਾਂ ਨੇ ਜਿਨ੍ਹਾਂ ਨੂੰ ਮੈਂਡੇਟ ਨਹੀਂ ਦਿੱਤਾ, ਫਤਵਾ ਨਹੀਂ ਦਿੱਤਾ, ਪਰ ਉਹ ਪਾਰਲੀਮੈਂਟ 'ਚ ਬੈਠੇ ਹੈ, ਤੇ ਜਿਨ੍ਹਾਂ ਨੂੰ ਇੱਕ ਵੱਡਾ ਮੈਂਡੇਟ ਦਿੱਤਾ ਉਹ ਪਾਰਲੀਮੈਂਟ ਤੋਂ ਬਾਹਰ ਬੈਠੇ ਹੈ।
ਜੀ ਹੂੰ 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 ਹੂੰ
ਸੋ ਇਸ ਕਰਕੇ ਜਿਹੜਾ ਮੈਂਬਰ ਪਾਰਲੀਮੈਂਟ ਦਾ ਇੱਕ ਕੰਮ ਹੈ, ਅੱਗੇ ਮੌਨਸੂਨ ਸੈਸ਼ਨ ਆਣਾ ਹੈ, ਅੱਗੇ ਜਿਹੜੇ ਬਾਕੀ ਸੈਸ਼ਨਸ ਆਣੇ ਹੈ, ਤੇ ਜਿੱਥੇ ਉਹਨਾਂ ਨੇ ਆਪਣੇ ਇਸ਼ੂਜ਼ ਨੂੰ ਰੇਜ਼ ਕਰਨਾ ਹੈ, ਆਪਣੀ ਕਨਸਟੀਟੂਐਂਸੀ ਨੂੰ ਰਿਪਰੈਜ਼ੈਂਟ ਕਰਨਾ ਹੈ, ਸਟੇਟ ਨੂੰ ਰਿਪਰੈਜ਼ੈਂਟ ਕਰਨਾ ਹੈ, ਆਪਣੇ ਕਰੀਡ ਨੂੰ ਰਿਪਰੈਜ਼ੈਂਟ ਕਰਨਾ ਹੈ, ਜੇ ਉਹ ਨਹੀਂ ਰਿਪਰੈਜ਼ੈਂਟ ਕਰ ਪਾ ਰਹੇ ਪ੍ਰੋਪਰਲੀ ਤਾਂ ਡੈਮੋਕ੍ਰੇਸੀ ਦੀ ਵੈਲਿਊਜ਼ ਕਿੱਥੇ ਰਹਿ ਗਈਆਂ?
ਜੀ ਹੂੰ ਹੂੰ ਕਿੱਥੇ ਰਹਿ ਜਾਂਦੀਆਂ? ਬਿਲਕੁਲ ਠੀਕ ਹੈ।
ਸੋ ਇਸ ਕਰਕੇ ਇਹ ਤਾਂ ਇੱਕ ਆਈ ਵਾਸ਼ ਹੈ ਕਿ ਇੱਕ ਉਹਨਾਂ ਨੂੰ ਸਹੁੰ ਚੁਕਾਤੀ।
ਹੂੰ
ਜੇ ਸਹੁੰ ਨਹੀਂ ਚੁਕਾਉਂਦੇ ਤਾਂ ਇਹਨਾਂ ਦੀ ਕੱਲੀ ਡੈਮੋਕ੍ਰੇਸੀ ਕਨਸਟੀਟਿਊਸ਼ਨ ਕ੍ਰਾਈਸਿਸ ਨਹੀਂ ਆਉਂਦਾ, ਇਹਨਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਵੀ ਇਹਨਾਂ ਦੀ ਉੱਥੇ ਖਿੱਲੀ ਉੱਡਦੀ ਹੈ ਕਿ ਇੱਕ ਇਲੈਕਟਿਡ ਮੈਂਬਰ ਨੂੰ ਵੀ ਇਹ ਇਹਨਾਂ ਨੇ ਜੇਲ੍ਹ ਦੇ ਵਿੱਚ ਵਿਦਆਊਟ ਐਨੀ ਕੋਈ ਵੱਡਾ ਕੋਈ ਕੇਸ ਨਹੀਂ ਉਹਨਾਂ ਤੇ
ਹੂੰ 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 ਠੀਕ ਹੈ, ਕਿਉਂਕਿ ਕੋਈ ਵੀ ਮੈਂਬਰ ਚੁਣਿਆ ਜਾਂਦਾ ਤਾਂ 60 ਦਿਨਾਂ ਦੇ ਅੰਦਰ ਅੰਦਰ ਨੂੰ ਸਹੁੰ ਚੁਕਾਣੀ ਲਾਜ਼ਮੀ ਹੁੰਦੀ ਹੈ। ਮਨਿੰਦਰ, ਇਸ ਗੱਲ ਦੀ ਵੀ ਜਾਣਕਾਰੀ ਪਰਿਵਾਰ ਵੱਲੋਂ ਆਈ ਸੀਗੀ ਕਿ ਉਹਨਾਂ ਦਾ ਵੀ ਮਨ ਹੈਗਾ ਕਿ ਉਹ ਆਪਣੇ ਪੁੱਤਰ ਨੂੰ ਸਹੁੰ ਚੁੱਕਦੇ ਹੋਏ ਦੇਖਣ, ਸਮਾਗਮ ਦੇ ਵਿੱਚ ਸ਼ਾਮਲ ਹੋਣ।
ਪੈਣੀ ਹੈ।
ਇਸ ਬਾਰੇ ਕੋਈ ਜਾਣਕਾਰੀ ਮਿਲੀ ਕਿ ਉਹਨਾਂ ਦੇ ਪਰਿਵਾਰ ਨੂੰ ਕੋਈ ਸੱਦਾ ਹੈ ਜਾਂ ਕੋਈ ਇਜਾਜ਼ਤ ਹੈਗੀ ਹੈ ਕਿ ਜਦੋਂ ਸਹੁੰ ਚੁੱਕੇਗਾ ਅੰਮ੍ਰਿਤਪਾਲ ਤਾਂ ਉਹ ਉੱਥੇ ਮੌਜੂਦ ਹੋਣ? ਨਹੀਂ ਤਾਂ ਆਮ ਤੌਰ ਤੇ ਹੁੰਦਾ ਕਿ ਇਹ lok sabha ਦੇ ਜਿੰਨੇ ਵੀ ਨਵੇਂ ਚੁਣੇ ਕੋਈ ਮੈਂਬਰ ਨੇ, ਆਪਣੇ ਦਰਸ਼ਕਾਂ ਨੂੰ ਵੀ ਜਾਣਕਾਰੀ ਦੇ ਦਈਏ, ਜਦੋਂ ਵੀ ਉਹ ਸਹੁੰ ਚੁੱਕ ਸਮਾਗਮ ਹੁੰਦਾ ਤਾਂ ਉਹਨਾਂ ਨੂੰ ਇਸ ਗੱਲ ਦੀ ਇਜਾਜ਼ਤ ਦਿੱਤੀ ਜਾਂਦੀ ਹੈ ਕਿ ਤੁਸੀਂ ਆਪਣੇ ਫੈਮਿਲੀ ਮੈਂਬਰਸ ਨੂੰ ਸੈਸ਼ਨ ਦੇ ਵਿੱਚ ਲੈ ਕੇ ਆਓ, ਜਦੋਂ ਸਹੁੰ ਚੁੱਕੀ ਜਾਏਗੀ ਤੁਹਾਡੇ ਫੈਮਿਲੀ ਮੈਂਬਰ ਤੁਹਾਨੂੰ ਸਹੁੰ ਚੁੱਕਦੇ ਹੋਏ ਦੇਖਣ, ਕਿਉਂਕਿ ਇਹ ਬੜਾ ਪ੍ਰਾਊਡ ਮੋਮੈਂਟ ਹੁੰਦਾ। ਇਹ ਕਿਸੇ ਵੀ lok sabha ਮੈਂਬਰ ਦੀ ਜ਼ਿੰਦਗੀ ਦਾ ਬੜਾ ਅਹਿਮ ਪਲ ਹੁੰਦਾ ਕਿ ਉਹਦਾ ਪਰਿਵਾਰ ਵੀ ਹੈ ਜਿਹੜਾ ਉਸ ਮੌਕੇ ਤੇ ਮੌਜੂਦ ਰਹੇ, ਗਵਾਹ ਬਣੇ। ਇਸ ਬਾਰੇ ਪਰਿਵਾਰ ਨੇ ਕੋਈ ਜਾਣਕਾਰੀ ਦਿੱਤੀ, ਸਾਨੂੰ ਸੱਦਾ ਆਇਆ ਜਾਂ ਸਾਨੂੰ ਇਜਾਜ਼ਤ ਹੈ ਇਸ ਸਮਾਗਮ 'ਚ ਸ਼ਾਮਲ ਹੋਣ ਦੀ?
ਦੇਖੋ ਅਰਪਿਤ, ਜਿੱਥੇ ਪਰਿਵਾਰ 'ਚ ਇਸ ਖਬਰ ਦੇ ਨਾਲ ਖੁਸ਼ੀ ਪਾਈ ਜਾ ਰਹੀ ਹੈ ਕਿ ਆਖਰਕਾਰ ਕਾਫੀ ਦਿਨਾਂ ਦੇ ਇੰਤਜ਼ਾਰ ਤੋਂ ਬਾਅਦ ਸਰਕਾਰ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਤੌਰ ਐਮਪੀ ਸਹੁੰ ਚੱਕਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ।
ਹੂੰ ਜੀ।
ਉੱਥੇ ਇਸ ਗੱਲ ਤੇ ਥੋੜੀ ਨਿਰਾਸ਼ਾ ਵੀ ਨਜ਼ਰ ਆ ਰਹੀ ਹੈ ਕਿ ਨਾ ਤਾਂ ਸਰਕਾਰ ਵੱਲੋਂ ਉਹਨਾਂ ਨੂੰ ਇਨਫੋਰਮ ਕੀਤਾ ਗਿਆ, ਅਧਿਕਾਰਕ ਤੌਰ ਤੇ ਕੋਈ ਪੁਸ਼ਟੀ ਕੀਤੀ ਗਈ ਹੈ, ਨਾ ਹੀ ਉਹਨਾਂ ਨੂੰ ਕੋਈ ਪਾਸ ਇਸ਼ੂ ਕੀਤੇ ਗਏ ਤਾਂ ਜੋ ਉਹ ਉਸ ਪ੍ਰਾਊਡ ਮੂਵਮੈਂਟਸ ਦਾ ਹਿੱਸਾ ਬਣ ਸਕਣ, ਉਸ ਸਹੁੰ ਚੁੱਕ ਸਮਾਗਮ ਦਾ ਹਿੱਸਾ ਬਣ ਸਕਣ, ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਪਹਿਲਾਂ ਹੀ ਜਿਹੜਾ ਖਤਮ ਹੋ ਚੁੱਕਿਆ ਹੈ, ਤਾਂ ਅਜਿਹੇ 'ਚ ਉਹਨਾਂ ਦੇ ਜਾਣ ਦੀ ਕੋਈ ਸੰਭਾਵਨਾ ਜਿਹੜੀ ਹੈ ਉਹ ਨਜ਼ਰ ਨਹੀਂ ਆ ਰਹੀ।
ਹੂੰ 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 ਹਾਂ ਹੂੰ ਹੂੰ ਹੂੰ
ਹਾਲਾਂਕਿ ਪਰਿਵਾਰ ਨੇ ਅੱਜ ਸਾਡੇ ਮਾਧਿਅਮ ਰਾਹੀਂ ਸਰਕਾਰ ਪਾਸੋਂ ਇਹ ਮੰਗ ਜ਼ਰੂਰ ਕੀਤੀ ਹੈ ਕਿ ਪਰਿਵਾਰ ਨੂੰ ਇਜਾਜ਼ਤ ਦਿੱਤੀ ਜਾਵੇ ਕਿ ਉਹ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋ ਸਕਣ।
ਜੀ ਜੀ ਹੂੰ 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 ਹੂੰ
ਨਾਲ ਇਹ ਵੀ ਮੰਗ ਕੀਤੀ ਹੈ ਕਿ ਇਹ ਵੀ ਯਕੀਨੀ ਬਣਾਇਆ ਜਾਵੇ ਕਿ ਜੋ ਭਵਿੱਖ ਦੇ ਵਿੱਚ lok sabha ਦੇ ਸੈਸ਼ਨ ਹੋਣਗੇ, ਭਾਈ ਅੰਮ੍ਰਿਤਪਾਲ ਸਿੰਘ ਦੀ ਹਾਜ਼ਰੀ ਜਿਹੜੀ ਉੱਥੇ ਯਕੀਨੀ ਹੋਵੇ, ਤਾਂ ਜੋ ਉਹ ਜਿਨ੍ਹਾਂ ਆਸਾਂ ਉਮੀਦਾਂ ਦੇ ਨਾਲ ਹਲਕਾ ਖਡੂਰ ਸਾਹਿਬ ਦੇ ਵੋਟਰਾਂ ਨੇ ਵੋਟਾਂ ਪਾਈਆਂ ਨੇ, ਐਡਾ ਵੱਡਾ ਫਤਵਾ ਦਿੱਤਾ ਹੈ, ਉਹ ਉਹਨਾਂ ਆਸਾਂ ਉਮੀਦਾਂ ਨੂੰ ਪੂਰਾ ਕਰ ਸਕਣ, ਉਹਨਾਂ ਤੇ ਖਰੇ ਉਤਰ ਸਕਣ, ਹਲਕਾ ਖਡੂਰ ਸਾਹਿਬ ਦੇ ਮਸਲੇ ਪਾਰਲੀਮੈਂਟ ਦੇ ਵਿੱਚ ਰੱਖ ਸਕਣ, ਸਿੱਖ ਕੌਮ ਨਾਲ ਸੰਬੰਧਿਤ ਮਸਲੇ ਪਾਰਲੀਮੈਂਟ ਦੇ ਵਿੱਚ ਰੱਖ ਸਕਣ, ਉਹਨਾਂ ਦੇ ਹੱਲ ਦੇ ਲਈ ਜਿਹੜੀ ਹੈ ਆਵਾਜ਼ ਬੁਲੰਦ ਕਰ ਸਕਣ।
ਹੂੰ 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 ਜੀ ਹਾਂ ਹਾਂ ਹੂੰ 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 ਹੂੰ
ਪਰ ਇਹ ਮੰਗ ਜ਼ਰੂਰ ਸਾਡੇ ਮਾਧਿਅਮ ਰਾਹੀਂ ਕੀਤੀ ਗਈ ਹੈ, ਪਰ ਇਸ ਦੀ ਸੰਭਾਵਨਾ ਜਿਹੜੀ ਘੱਟ ਨਜ਼ਰ ਆ ਰਹੀ ਹੈ, ਕਿਉਂਕਿ ਪਰਿਵਾਰ ਜ਼ਰੂਰ ਹਿੱਸਾ ਬਣਨਾ ਚਾਹੁੰਦਾ ਹੈ।
ਹੂੰ
ਸਾਡੀ ਭਾਈ ਅੰਮ੍ਰਿਤਪਾਲ ਦੀ ਧਰਮਪਤਨੀ ਕਿਰਨਦੀਪ ਹੋਰਾਂ ਨਾਲ ਵੀ ਗੱਲਬਾਤ ਹੋਈ ਹੈ, ਉਹ ਵੀ ਇਸ ਗੱਲ ਨੂੰ ਲੈ ਕੇ ਨਿਰਾਸ਼ ਨੇ ਕਿ ਉਹ ਚਾਹ ਕੇ ਵੀ ਇਸ ਸਹੁੰ ਚੁੱਕ ਸਮਾਗਮ ਦਾ ਹਿੱਸਾ ਨਹੀਂ ਬਣ ਸਕਦੇ, ਕਿਉਂਕਿ ਕੋਈ ਜਾਣਕਾਰੀ ਨਹੀਂ ਹੈ ਕਿ ਕਦੋਂ ਦਿੱਲੀ ਲਿਜਾਇਆ ਜਾਣਾ, ਕਿੱਦਾਂ ਲਿਜਾਇਆ ਜਾਣਾ।
ਹੂੰ ਜੀ ਹੂੰ ਹੂੰ
ਤਾਂ ਅਜਿਹੇ 'ਚ ਉਹਨਾਂ ਦਾ ਦਿੱਲੀ ਪਹੁੰਚਣ ਦਾ ਕੋਈ ਜਿਹੜਾ ਮੰਤਵ ਨਜ਼ਰ ਨਹੀਂ ਆ ਰਿਹਾ, ਕੋਈ ਫਾਇਦਾ ਨਜ਼ਰ ਨਹੀਂ ਆ ਰਿਹਾ।
ਹੂੰ ਹੂੰ
ਤਾਂ ਇਸ ਗੱਲ ਨੂੰ ਲੈ ਕੇ ਪਰਿਵਾਰ 'ਚ ਨਿਰਾਸ਼ਾ ਜ਼ਰੂਰ ਪਾਈ ਜਾ ਰਹੀ ਹੈ ਔਰ ਹਾਲੇ ਤੱਕ ਪਰਿਵਾਰ ਵੱਲੋਂ ਸਰਕਾਰ ਪਾਸੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਸ ਗੱਲ ਦੀ ਇਜਾਜ਼ਤ ਦਿੱਤੀ ਜਾਵੇ ਕਿ ਉਹ ਪਾਰਲੀਮੈਂਟ ਦੇ ਵਿੱਚ ਹੋਣ ਜਾ ਰਹੇ ਇਸ ਸਹੁੰ ਚੁੱਕ ਸੰਖੇਪ ਸਮਾਗਮ ਦਾ ਹਿੱਸਾ ਬਣ ਸਕਣ।
ਹੂੰ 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 ਹਾਂ,
ਜੀ
ਬਿਲਕੁਲ ਠੀਕ ਹੈ ਮਨਿੰਦਰ, ਇਸ ਬਾਰੇ ਵੀ ਕੋਈ ਜਾਣਕਾਰੀ ਸਾਨੂੰ ਮਿਲੀ ਹੈ ਕਿ ਮੀਡੀਆ ਤੋਂ ਦੂਰੀ ਇਸ ਕਰਕੇ ਵੀ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਅੰਮ੍ਰਿਤਪਾਲ ਕੋਈ ਸਟੇਟਮੈਂਟ ਨਾ ਦੇ ਦੇ, ਕਿਉਂਕਿ ਹੁਣ ਜਲੰਧਰ ਦੀ ਜ਼ਿਮਨੀ ਚੋਣ ਹੋਣ ਵਾਲੀ ਹੈ, ਤਾਂ ਅਜਿਹੇ ਦੇ ਵਿੱਚ ਜੇ ਕੋਈ ਸਟੇਟਮੈਂਟ ਦਿੱਤੀ ਜਾਂਦੀ ਹੈ ਤਾਂ ਉਹ ਸੱਤਾਧਾਰੀ ਧਿਰ ਜਾਂ ਹੋਰ ਪੋਲੀਟੀਕਲ ਪਾਰਟੀਆਂ ਨੂੰ ਵਖਤ ਪਾ ਸਕਦੀਆਂ। ਇਹਦੇ ਸੰਬੰਧੀ ਵੀ ਲੱਗਦਾ ਹੈ ਕਿ ਸ਼ਾਇਦ ਇਸ ਕਰਕੇ ਇਹ ਵੀ ਇੱਕ ਰੀਜ਼ਨ ਹੋਵੇ ਕਿ ਮੀਡੀਆ ਤੋਂ ਦੂਰੀ ਬਣਾਉਣ ਦੀ ਗੱਲ ਕਹੀ ਗਈ ਹੈ।
ਬਿਲਕੁਲ ਮੁਮਕਿਨ ਹੈ, ਕਿਉਂਕਿ ਚੰਦ ਦਿਨ ਬਚੇ ਨੇ ਜਲੰਧਰ ਵੈਸਟ ਦੀ ਜਿਹੜੀ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਔਰ ਉਸ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਸਰਕਾਰ ਦਾ ਪੂਰਾ ਜ਼ੋਰ ਲੱਗ ਰਿਹਾ।
ਜੀ। ਹੂੰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ ਰਿਹਾਇਸ਼ ਆਰਜੀ ਤੌਰ ਤੇ ਜਲੰਧਰ ਸ਼ਿਫਟ ਕਰ ਚੁੱਕੇ ਨੇ।
ਹੂੰ ਜੀ।
ਉਹਨਾਂ ਵੱਲੋਂ ਲਗਾਤਾਰ ਜਿਹੜਾ ਵੋਟਰਾਂ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ, ਉਹਨਾਂ ਦੀ ਧਰਮ ਪਤਨੀ ਵੀ ਉੱਥੇ ਸੰਗਤ ਦਰਸ਼ਨ ਕਰ ਰਹੀ ਹੈ, ਦਰਬਾਰ ਲਗਾ ਰਹੀ ਹੈ, ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੀ ਹੈ।
ਹੂੰ
ਪਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਆਪਣਾ ਕੋਈ ਬਿਆਨ ਅਜਿਹਾ ਦਿੰਦੇ ਨੇ ਜਿਹੜਾ ਸਰਕਾਰ ਦੇ ਖਿਲਾਫ, ਜ਼ਾਹਰ ਦੀ ਗੱਲ ਹੈ ਕਿ ਜੋ ਜੋ ਹਾਲਾਤ ਬਣੇ ਨੇ, 4 ਤਰੀਕ ਨੂੰ ਵੋਟਾਂ ਦੇ ਨਤੀਜੇ ਆਉਂਦੇ ਨੇ, 3 ਤਰੀਕ ਨੂੰ ਪੰਜਾਬ ਸਰਕਾਰ ਵੱਲੋਂ ਐਨਐਸਏ ਚੁੱਪ ਚਪੀਤੇ 1 ਸਾਲ ਦਾ ਵਾਧਾ ਕਰ ਦਿੱਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਕਿਤੇ ਵੀ ਇਹ ਕੋਸ਼ਿਸ਼ ਨਜ਼ਰ ਨਹੀਂ ਆ ਰਹੀ ਸਰਕਾਰ ਦੀ, ਸਰਕਾਰ ਦੀ ਮਨਸ਼ਾ ਹੀ ਨਜ਼ਰ ਆ ਰਹੀ ਸੀ।
ਹੂੰ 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 ਹੂੰ
ਸਾਫ ਜ਼ਾਹਰ ਜਿਹੜਾ ਸਰਕਾਰ ਵੱਲੋਂ ਜਾਣਬੁੱਝ ਕੇ ਇਹ ਦੇਰੀ ਬਣਾਈ ਗਈ ਹੈ, ਜਿਸ ਗੱਲ ਨੂੰ ਲੈ ਕੇ ਪਰਿਵਾਰ ਵੀ ਨਾਰਾਜ਼ ਹੈ ਕਿ ਆਖਰ ਕਿਉਂ ਲੋਕਾਂ ਦੀ ਭਾਵਨਾਵਾਂ ਦਾ ਸਤਿਕਾਰ ਨਹੀਂ ਕੀਤਾ ਗਿਆ, ਕਿਉਂ ਲੋਕਤੰਤਰ ਦਾ ਨਿਰਾਦਰ ਕੀਤਾ ਗਿਆ।
ਹੂੰ
ਇੱਕ ਵੱਡੇ ਫਰਕ ਦੇ ਨਾਲ ਜਿਤਾਇਆ ਗਿਆ ਲੋਕਾਂ ਵੱਲੋਂ, ਪਰ ਸਹੁੰ ਚੱਕਣ ਦੇ ਵਿੱਚ ਇੰਨੀ ਦੇਰੀ ਕਿਉਂ ਕੀਤੀ ਗਈ?
ਹੂੰ
ਤਾਂ ਕਿਤੇ ਨਾ ਕਿਤੇ ਨਾਰਾਜ਼ਗੀ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਵੀ ਜ਼ਾਹਰ ਕਰ ਸਕਦੇ ਨੇ ਤੇ ਜੋ ਇਹਨਾਂ ਵੋਟਾਂ ਦੇ ਵਿੱਚ ਸਰਕਾਰ ਦੇ ਖਿਲਾਫ ਜਾ ਸਕਦੀ ਹੈ।
ਹੂੰ ਹੂੰ ਖਿਲਾਫ ਜਾ ਸਕਦੀ ਹੈ।
ਹਾਲਾਂਕਿ ਇਹ ਵੀ ਸੰਭਾਵਨਾ ਹੋ ਸਕਦੀ ਹੈ ਕਿ ਕੱਲ ਨੂੰ ਭਾਈ ਅੰਮ੍ਰਿਤਪਾਲ ਸਿੰਘ ਜਲੰਧਰ ਤੋਂ ਆਪਣਾ ਕੋਈ ਉਮੀਦਵਾਰ ਖੜਾ ਕਰ ਦੇਣ ਤਾਂ ਸ਼ਾਇਦ ਉਹ ਵੀ ਸਰਕਾਰ ਦੇ ਲਈ ਮੁਸ਼ਕਲ ਪੈਦਾ ਕਰ ਸਕਦੇ ਨੇ।
ਹਾਂ। ਹੂੰ ਹੂੰ ਚਲੋ ਠੀਕ ਹੈ। ਰਵਿੰਦਰ ਬੱਸੀ ਜੀ, ਬੱਸੀ ਸਾਹਿਬ, ਤੁਸੀਂ ਪਹਿਲੇ ਕਹਿ ਰਹੇ ਸੀਗੇ ਕਿ ਜਿਹੜੇ ਹਾਰੇ ਨੇ ਉਹਨਾਂ ਨੂੰ ਅੰਦਰ ਰੱਖਿਆ ਹੋਇਆ ਹੈ, ਜਿਹੜੇ ਜਿੱਤ ਗਏ ਨੇ ਉਹ ਬਾਹਰ ਨੇ, ਪਰ ਸਵਾਲ ਤਾਂ ਇਹ ਹੈ ਨਾ ਕਿ ਬੜੇ ਸੰਗੀਨ ਇਲਜ਼ਾਮਾਂ ਤਹਿਤ ਇਹਨਾਂ ਨੂੰ ਅੰਦਰ ਕੀਤਾ ਗਿਆ, NSA ਇਹਨਾਂ ਤੇ ਲੱਗਿਆ ਹੋਇਆ, ਕਿ ਇੱਕ ਆਮ MP ਤੇ ਜਿਹਦੇ ਉੱਤੇ NSA ਲੱਗਿਆ ਹੋਵੇ ਉਹਦੇ ਵਿਚਕਾਰ ਫਰਕ ਨਹੀਂ ਹੁੰਦਾ? ਇਸੇ ਕਰਕੇ ਇਹਨਾਂ ਨੂੰ ਸ਼ਰਤਾਂ ਰੱਖੀਆਂ ਗਈਆਂ ਕਿ ਤੁਸੀਂ ਮੀਡੀਆ ਤੋਂ ਦੂਰ ਰਹੋ, ਪਰਿਵਾਰ ਤੋਂ ਦੂਰ ਰਹੋ ਔਰ lok sabha ਦੇ ਜਿਹੜੇ ਆਉਣ ਵਾਲੇ ਸੈਸ਼ਨ ਨੇ ਉਹਨਾਂ ਤੋਂ ਵੀ ਦੂਰ ਰੱਖਿਆ ਜਾਏਗਾ। ਔਰ ਇਸ ਗੱਲ ਦੀ ਕੋਈ ਗਰੰਟੀ ਹੈ ਕਿ ਇਹਨਾਂ ਤੇ ਸਾਲ ਬਾਅਦ ਜਾਂ 3 ਮਹੀਨੇ ਬਾਅਦ ਜਦੋਂ NSA ਜਿਹੜਾ ਹਟਾ ਦਿੱਤਾ ਜਾਏਗਾ ਔਰ ਇਸ ਸੈਸ਼ਨ ਦੇ ਵਿੱਚ ਸ਼ਾਮਲ ਹੋਣਗੇ? ਜੇ NSA ਹਟਾਇਆ ਹੀ ਨਾ, ਫਿਰ ਕੀ ਭਵਿੱਖ ਬਣਦਾ?
ਸਰ, ਐਲੀਗੇਸ਼ਨ ਕੀ ਹੈ ਇਹਨਾਂ ਦੇ ਖਿਲਾਫ?
ਹੂੰ
ਇੱਕ ਥਾਣੇ ਦਾ ਘਿਰਾਓ ਕਰਿਆ ਗਿਆ, ਥਾਣੇ ਦੇ ਵਿੱਚ ਐਂਟਰੀ ਕੀਤੀ ਗਈ, ਪਰਚਾ ਦਰਜ ਹੋ ਗਿਆ।
ਹੂੰ ਹੂੰ ਹੂੰ
ਇਹ ਇੱਕ ਪੀਸਫੁਲ ਤਰੀਕੇ ਨਾਲ ਜੇ ਧਰਮ ਦਾ ਪ੍ਰਚਾਰ ਕਰ ਰਹੇ ਆ ਕੋਈ ਸ਼ਖਸ ਤੇ ਆਪਣੇ ਵਿਚਾਰਾਂ ਨੂੰ ਵਿਅਕਤ ਕਰ ਰਿਹਾ, ਵਿਚਾਰ ਨੂੰ ਵਿਅਕਤ ਕਰਨਾ ਕੋਈ ਜੁਰਮ ਨਹੀਂ ਹੈ,
ਜੀ ਹੂੰ ਹੂੰ
ਡਿਮਾਂਡ ਰੱਖਣੀ ਕੋਈ ਜੁਰਮ ਨਹੀਂ ਹੈ।
ਹੂੰ ਹੂੰ
ਮੇਰਾ ਫਰੀਡਮ ਆਫ ਸਪੀਚ ਕਿੱਥੇ ਹੈ? ਮੈਂ ਬੋਲ ਜਿਹੜਾ ਜੇ ਮੈਂ ਕੁਝ ਬੋਲਣਾ ਚਾਹੁੰਦਾ, ਜੇ ਮੈਂ ਕੁਝ ਮੰਗਣਾ ਚਾਹੁੰਦਾ ਪੀਸਫੁਲ ਤਰੀਕੇ ਨਾਲ, ਇਹ ਤਾਂ ਕੋਈ ਜੁਰਮ ਨਹੀਂ ਹੈ।
ਹੂੰ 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 ਹੂੰ
ਇਹਦਾ ਮਤਲਬ ਜੇ 4,00,440 ਲੋਕਾਂ ਨੇ ਵੋਟ ਕਰਿਆ ਤਾਂ ਉਹ ਇਤਫਾਕ ਰੱਖਦੇ ਅੰਮ੍ਰਿਤਪਾਲ ਦੀ ਗੱਲ ਨਾਲ।
ਜੀ ਹੂੰ
ਸੋ ਐਸ ਕਰਕੇ ਜੇ ਡੈਮੋਕ੍ਰੇਸੀ ਕੀ ਹੈ?
ਹੂੰ
ਡੈਮੋਕ੍ਰੇਸੀ ਤਾਂ ਲੋਕਾਂ ਵੱਲੋਂ ਚੁਣਿਆ ਜਾਣਾ ਹੀ ਹੈ।
ਹਾਂ ਹੂੰ ਹੂੰ ਨਹੀਂ, ਪਰ ਕੁਝ ਲੋਕ, ਪਰ ਬੱਸੀ ਸਾਹਿਬ, ਕੁਝ ਲੋਕ ਇਸ ਗੱਲ ਤੇ ਇਤਰਾਜ਼ ਜਤਾਉਂਦੇ ਨੇ ਨਾ ਕਿ ਭਾਈ ਅੰਮ੍ਰਿਤਪਾਲ ਹਮੇਸ਼ਾ ਇਹ ਕਹਿੰਦੇ ਰਹੇ ਕਿ ਭਾਰਤ ਦੀ ਸੰਵਿਧਾਨ ਤੇ ਉਹਨਾਂ ਦਾ ਵਿਸ਼ਵਾਸ ਨਹੀਂ, ਤੇ ਅੱਜ ਉਸੇ ਸੰਵਿਧਾਨ ਦੀ ਸਹੁੰ ਚੁੱਕਣੀ ਪੈ ਰਹੀ ਹੈ।
ਸੋ ਐਸ ਕਰਕੇ ਸਿਰਫ ਇੱਕ ਪੋਲੀਟੀਕਲੀ ਦੇਖੋ, ਜਦੋਂ ਉਹਨਾਂ ਨੇ, ਜਿੰਨਾ ਕਿ ਮੈਂ ਅੰਮ੍ਰਿਤਪਾਲ ਨੂੰ ਸਟੱਡੀ ਕੀਤਾ, ਜਦੋਂ ਬਾਹਰੋਂ ਆਇਆ ਤਾਂ ਲੋਕ ਕਹਿੰਦੇ ਸੀ ਇਹ ਕਲੀਨ ਸ਼ੇਵ ਹੈ, ਇਹ ਕੇਸ ਰੱਖੇਗਾ, ਉਹਨੇ ਕੇਸ ਰੱਖ ਲਏ।
ਹੂੰ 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 ਹੂੰ
ਫਿਰ ਕਹਿੰਦੇ ਅੰਮ੍ਰਿਤ ਛਕੇਗਾ, ਉਹਨੇ ਅੰਮ੍ਰਿਤ ਛਕ ਲਿਆ।
ਹੂੰ
ਫਿਰ ਕਹਿੰਦੇ ਕਿ ਭਾਈ ਇਹ ਤਾਂ ਸੜਕਾਂ ਤੇ ਜਾਂ ਪਿੰਡਾਂ 'ਚ ਖੜ ਕੇ ਬੋਲ ਰਿਹਾ, ਇਹ ਕੋਈ ਜੇ ਬੋਲਣਾ ਚਾਹੁੰਦਾ ਹੈ ਤਾਂ ਪਾਰਲੀਮੈਂਟ ਜਾਵੇ, ਉਹ ਪਾਰਲੀਮੈਂਟ ਚਲੇ ਗਿਆ।
ਹੂੰ ਹੂੰ
ਜਦੋਂ ਉਹਨਾਂ ਨੇ ਨੋਮੀਨੇਸ਼ਨ ਪੇਪਰ ਭਰੇ ਹੈ ਤਾਂ ਕਾਨੂੰਨ ਦੇ ਵਿੱਚ ਰਹਿ ਕੇ ਭਰੇ ਹੈ, ਕਨਸਟੀਟਿਊਸ਼ਨ ਨੂੰ ਮੰਨਦੇ ਹੋਏ ਭਰੇ ਹੈ।
ਹੂੰ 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 ਆਓ,
ਜੇ ਕਿਸੇ ਨੂੰ ਇਤਰਾਜ਼ ਸੀਗਾ, ਉਹਨਾਂ ਦੇ ਪੇਪਰ ਰੱਦ ਕਰ ਦਿੰਦੇ।
ਠੀਕ ਹੈ। ਮਤਲਬ ਤੁਹਾਨੂੰ ਲੱਗਦਾ ਕਿ ਸਮੇਂ ਦੇ ਨਾਲ ਤਬਦੀਲੀਆਂ ਲਿਆਂਦੀਆਂ ਉਹਨਾਂ ਨੇ?
ਜਦੋਂ ਲਿਆਂਦੀਆਂ ਆਪਣੇ 'ਚ, ਜੇ ਉਹ ਆਪਣੀ ਗੱਲ ਰੱਖਣੀ ਚਾਹੁੰਦੇ ਆ, ਹਿੰਦੁਸਤਾਨ ਦੀ ਪਾਰਲੀਮੈਂਟ 'ਚ ਆਪਣੀ ਵਿਚਾਰਾਂ ਨੂੰ ਵਿਅਕਤ ਕਰਨਾ ਚਾਹੁੰਦੇ ਆ, ਤਾਂ ਉਹ ਲੋਕਾਂ ਦੀ ਆਵਾਜ਼ ਹੈ, ਉਹ ਸਰਕਾਰ ਨੂੰ ਸੁਣਨੀ ਪਏਗੀ। ਅੱਜ ਸੁਣੇ, ਕੱਲ ਸੁਣੇ, ਪਰਸੋਂ ਨੂੰ ਸੁਣੇ।
ਠੀਕ ਹੈ, ਹਾਂ ਹਾਂ ਹਾਂ, ਉੱਥੇ ਰੱਖਣੇ ਪੈਣੇ ਉਹਨਾਂ ਨੂੰ।
ਇਹ ਗੱਲ ਜੋ ਵਿਚਾਰ ਹੈ, ਉੱਥੇ ਵਿਚਾਰ ਹੀ ਹੋਣਾ ਹੈ,
ਬਿਲਕੁਲ ਠੀਕ ਹੈ ਬੱਸੀ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਰੱਖਣੇ ਪੈਣੇ।
ਮਨਿੰਦਰ ਮੋਂਗਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਫਿਲਹਾਲ ਇੱਕ ਵੱਡੀ ਖਬਰ ਦਿਨ ਦੀ ਗਈ ਹੈ ਕਿ ਅੰਮ੍ਰਿਤਪਾਲ ਨੂੰ ਸਹੁੰ ਚੁਕਾਈ ਜਾ ਰਹੀ ਹੈ। 4 ਦਿਨ ਦੀ ਪੈਰੋਲ ਹੈ, 5 ਜੁਲਾਈ ਨੂੰ ਸਹੁੰ ਚੁਕਾਈ ਜਾਏਗੀ। ਸਹੁੰ ਚੁੱਕਣ ਤੋਂ ਜਸਟ ਬਾਅਦ ਉਹਨਾਂ ਨੂੰ ਵਾਪਸ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਲਿਜਾਇਆ ਜਾਏਗਾ। ਮਨਿੰਦਰ ਮੋਂਗਾ ਜੋ ਜਾਣਕਾਰੀ ਦੇ ਰਹੇ ਸੀਗੇ ਕਿ ਬਹੁਤੇ ਸੰਭਾਵਨਾ ਇਹ ਹੈ ਕਿ ਇੱਕ ਸਪੈਸ਼ਲ ਫਲਾਈਟ ਹੈ ਜਿਹੜੀ ਉਹ ਉਹਨਾਂ ਨੂੰ ਲੈ ਕੇ ਆਏਗੀ ਤੇ ਸਹੁੰ ਚੁਕਾ ਕੇ ਉਹਨਾਂ ਨੂੰ ਵਾਪਸ ਲੈ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਕੀ ਭਵਿੱਖ ਰਹੇਗਾ, ਉਹ ਦੇਖਣਾ ਪਏਗਾ।